ਇਹਦੇ ਵਿੱਚ ਕਲੀਅਰਲੀ ਦਿਸ ਰਿਹਾ ਕਿ ਸਾਡੇ ਕੋਲ ਮਨੀ ਹੈਗੀ ਆ, ਇਸ ਟਾਈਮ ਟੈਕਸ ਵਧਾਉਣ ਦੀ ਜ਼ਰੂਰਤ ਨਹੀਂ ਸੀਗੀ। ਮੈਂ ਇਹ ਪ੍ਰੂਵ ਕਰ ਸਕਦਾ, ਇਹ ਜਿਹੜੇ ਸਿਟੀ ਦੇ ਸਟਾਫ ਵੱਲੋਂ ਪ੍ਰੋਵਾਈਡ ਕੀਤੇ ਗਏ ਨੰਬਰਸ ਨੇ। ਇਹ ਜਿਹੜਾ ਨੱਬੇ ਮਿਲੀਅਨ ਡਾਲਰ ਸੈਵਰੈਂਸ ਦੀ ਗੱਲ ਕਰ ਰਹੇ ਨੇ ਨਾ, ਇਹ ਅੱਜ ਤੋਂ ਤਿੰਨ ਸਾਲ ਪਹਿਲੇ ਜਾਂ ਦੋ ਸਾਲ ਪਹਿਲੇ। ਮੈਂ ਇਹ ਸੋਚ ਸਕਦਾ ਕਿ ਪੋਲੀਟੀਕਲੀ ਇਹਨਾਂ ਦੇ ਡਿਫਰੈਂਸ ਹੋਏ ਹੋਣਗੇ ਉਹਨਾਂ ਦੇ ਮੈਂਬਰਸ ਦੇ ਨਾਲ, ਅਦਰ ਦੈਨ that ਹੋਰ ਤੇ ਕੋਈ ਰੀਜ਼ਨ ਹੀ ਨਹੀਂ ਹੈ। All of a sudden last minute ਤੇ ਆ ਕੇ ਉਹ ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਦੀ ਫੰਡਿੰਗ ਬਿਲਕੁਲ ਰੋਕ ਦੇਣੀ, ਕੋਈ ਵਜ੍ਹਾ ਨਹੀਂ। ਅਠਾਰਾਂ ਮਹੀਨੇ ਹੋ ਗਏ, ਕੋਈ ਕੰਮ ਨਹੀਂ। ਇਸ ਬਜਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਵੀ ਪੈਸਾ ਉਸ ਪ੍ਰੋਜੈਕਟ ਵਾਸਤੇ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਪਤਾ ਕਿ ਇੰਟਰਸਟ ਰੇਟ ਬਹੁਤ ਜ਼ਿਆਦਾ ਹਾਈ ਹੋਏ ਨੇ, ਲੋਕੀ ਆਲਰੇਡੀ ਸਫਰ ਕਰ ਰਹੇ ਨੇ, ਜੌਬਾਂ ਬਹੁਤ ਇਸ ਟਾਈਮ ਨੁਕਸਾਨ ਹੋ ਰਿਹਾ।
ਸਰੀ ਸਿਟੀ ਕੌਂਸਲ ਦੇ ਵੱਲੋਂ ਬੀਤੀ ਰਾਤ ਮੀਟਿੰਗ ਦੇ ਵਿੱਚ ਬਜਟ ਅਪਰੂਵ ਕੀਤਾ ਗਿਆ। ਕੀ ਕੁਝ ਹੈ ਇਸ ਬਜਟ ਦੇ ਵਿੱਚ? Counselor ਮਨਦੀਪ ਨਾਗਰਾ ਸਾਡੇ ਨਾਲ ਨੇ। ਨਾਗਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਕੀ ਕਹਿਣਾ ਜੀ, ਸਿਟੀ ਦਾ ਬਜਟ ਜਿਹੜਾ ਅਪਰੂਵ ਹੋਇਆ, ਕਿੰਨੇ ਕੁ ਟੈਕਸ ਵਧੇ ਨੇ?
ਵੈਲ, ਜਿਹੜੇ ਟੈਕਸਸ, ਜਨਰਲ ਕੈਪੀਟਲ ਟੈਕਸ ਜਿਹੜੇ ਵਧਾਏ ਨੇ, property taxes, general property taxes, ਉਹ according to city, according to Mayor Locke ਤੇ ਉਹਨਾਂ ਦੀ ਟੀਮ ਵੱਲੋਂ ਛੇ percent plus ਇੱਕ ਪਰਸੈਂਟ ਰੋਡ ਲੈਵੀ। ਬਟ ਜੇ ਟੈਕਨੀਕਲੀ ਦੇਖੀਏ, ਜਿਹੜੀਆਂ ਹੋਰ ਵਿੱਚ ਇਹਦੇ ਵਾਧੇ ਕੀਤੇ ਗਏ ਨੇ, ਜੇ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਇਨਕੋਰਪੋਰੇਟ ਕਰਕੇ ਦੇਖੀਏ ਬਜਟ ਦੇ ਵਿੱਚ, ਤੇ ਇਹ ਜਿੱਦਾਂ ਸੈਕੰਡਰੀ ਸੂਈਟ ਦਾ ਇੱਕ ਸੌ ਪਚਵੰਜਾ ਡਾਲਰ ਹੋਰ ਇਨਕਰੀਜ਼ ਕਰ ਦਿੱਤਾ, ਜਿੰਨਾ ਪਹਿਲਾਂ ਆ ਰਿਹਾ ਉਹ ਤੋਂ ਵੀਹ ਪਰਸੈਂਟ ਹੋਰ ਐਡ ਕਰ ਦਿੱਤਾ। ਜੇ ਉਹ ਸਾਰੇ ਨੰਬਰਸ ਦੇਖੀਏ, ਇਹ ਜਿਹੜੇ ਟੈਕਸਸ ਹੈਗੇ ਬਾਰਾਂ ਤੋਂ ਤੇਰਾਂ ਪਰਸੈਂਟ ਜਿਹੜੇ ਵੱਧ ਗਏ ਨੇ ਆਲਰੇਡੀ। ਸੋ ਪਰ according to Mayor Locke, misleading statements ਆ ਰਹੀਆਂ ਕਿ ਛੇ ਪਰਸੈਂਟ ਟੈਕਸਸ ਵਧੇ ਨੇ। ਇਹ ਬਿਲਕੁਲ ਵੀ ਇਦਾਂ ਨਹੀਂ ਆ, ਛੇ ਪਰਸੈਂਟ ਨਹੀਂ, ਜਿਹੜੇ ਟੈਕਸਸ ਬਾਰਾਂ ਤੋਂ ਤੇਰਾਂ ਪਰਸੈਂਟ ਵੱਧ ਗਏ ਨੇ। ਜਿਨ੍ਹਾਂ ਦੀ ਆ ਸੈਕੰਡਰੀ ਸੂਈਟ ਹੈਗੀ ਆ ਬਣੀ ਹੋਈ ਘਰਾਂ ਦੇ ਵਿੱਚ, ਇੱਕ ਆ ਜਾਂ ਦੋ ਆ, ਉਹਨਾਂ ਲਈ ਉਸ ਜਿਹੜੀ ਸੈਕੰਡਰੀ ਸੂਈਟ ਦੀ ਜਿਹੜੀ ਫੀਸ ਆ ਅਪ ਟੂ ਵੀਹ ਪਰਸੈਂਟ ਹੋਰ ਵੱਧ ਗਈ ਆ।
ਪਰ ਟੈਕਸ ਤਾਂ ਨ- ਬਾਜਵਾ ਸਾਹਿਬ ਵਧਾਉਣੇ ਪੈਣੇ ਆ ਕਿ ਨਾਗਰਾ ਸਾਹਿਬ, ਜਦੋਂ ਆਪਾਂ ਕਰਦੇ ਆਂ ਗੱਲਬਾਤ ਕਿ ਡਿਵੈਲਪਮੈਂਟ ਦੀ ਸਿਟੀ ਦੇ ਵਿੱਚ ਇਨਫਰਾਸਟ੍ਰਕਚਰ ਦੀ, ਤਾਂ ਉਹਦੇ ਲਈ ਟੈਕਸ ਵਾਧਾ ਜ਼ਰੂਰੀ ਨਹੀਂ ਫਿਰ ਇਹ?
ਬਿਲਕੁਲ ਨਹੀਂ ਜੀ। ਇਹ ਦੇਖੋ ਜੀ, ਮੈਂ ਇਸੇ ਕਰਕੇ ਇਹ ਨੰਬਰਸ ਅੱਜ ਸਵੇਰ ਦਾ ਸਾਰੇ ਮੀਡੀਆ ਦੇ ਨਾਲ ਲੈ ਕੇ ਚੱਲ ਰਿਹਾ। ਇਹਦੇ ਵਿੱਚ ਕਲੀਅਰਲੀ ਦਿਸ ਰਿਹਾ ਕਿ ਸਾਡੇ ਕੋਲ ਮਨੀ ਹੈਗੀ ਆ, ਇਸ ਟਾਈਮ ਟੈਕਸ ਵਧਾਉਣ ਦੀ ਜ਼ਰੂਰਤ ਨਹੀਂ ਸੀਗੀ। ਮੈਂ ਇਹ ਪ੍ਰੂਵ ਕਰ ਸਕਦਾ, ਇਹ ਜਿਹੜੇ ਸਿਟੀ ਦੇ ਸਟਾਫ ਵੱਲੋਂ ਪ੍ਰੋਵਾਈਡ ਕੀਤੇ ਗਏ ਨੰਬਰਸ ਨੇ। ਸਾਡੇ ਕੋਲ ਨੱਬੇ ਮਿਲੀਅਨ ਡਾਲਰ ਪਿਛਲੀ ਵਾਰੀ ਵੱਧ ਰੇਸ ਕੀਤਾ ਸੀਗਾ, ਜਿਹੜਾ ਕਿ ਬਾਰਾਂ ਪਰਸੈਂਟ ਟੈਕਸ ਲਾ ਕੇ, ਉਹ ਇਸ ਕਰਕੇ ਲੋਕਾਂ ਨੂੰ ਡਰਾਉਣ ਵਾਸਤੇ। ਉਹ ਸਾਰੇ ਦਾ ਸਾਰਾ ਪੈਸਾ ਸਟਿਲ ਹਜੇ ਸੇਵਿੰਗ ਅਕਾਊਂਟ ਦੇ ਵਿੱਚ ਪਿਆ, ਉਹ ਕਿਤੇ ਯੂਜ਼ ਨਹੀਂ ਹੋਇਆ, ਕਿਸੇ ਕੈਪੀਟਲ ਪ੍ਰੋਜੈਕਟ ਵਾਸਤੇ ਯੂਜ਼ ਨਹੀਂ ਹੋਇਆ। ਉਹਨੂੰ ਰੱਖ ਕਿਉਂ ਰਹੇ ਨੇ? ਕਿ ਇਸ ਕਰਕੇ ਕਿ ਜਦੋਂ ਅਸੀਂ ਸਰੀ ਪੁਲਿਸ ਵਾਈਂਡ ਡਾਊਨ ਕਰਨੀ ਹੈ, ਉਸ ਵਾਸਤੇ ਯੂਜ਼ ਹੋਏਗਾ। ਇਹ ਜਿਹੜਾ ਨੱਬੇ ਮਿਲੀਅਨ ਡਾਲਰ ਸੈਵਰੈਂਸ ਦੀ ਗੱਲ ਕਰ ਰਹੇ ਨੇ ਨਾ, ਇਹ ਅੱਜ ਤੋਂ ਤਿੰਨ ਸਾਲ ਪਹਿਲੇ ਜਾਂ ਦੋ ਸਾਲ ਪਹਿਲੇ ਸੀ। ਅੱਜ ਉਸ ਤੋਂ ਬਹੁਤ ਜ਼ਿਆਦਾ ਹੋਰ ਆਫੀਸਰ ਹਾਇਰ ਹੋ ਚੁੱਕੇ ਨੇ।
ਜੇ ਸਰੀ ਪੁਲਿਸ ਡਾਲਰ ਸਰੀ ਪੁਲਿਸ ਨੂੰ ਇਹ ਵਾਈਂਡ ਡਾਊਨ ਵੀ ਕਰਨਗੇ, ਉਹਦੇ ਲਈ ਇਹਨਾਂ ਨੂੰ ਨੱਬੇ ਮਿਲੀਅਨ ਡਾਲਰ ਦੀ ਮੇਬੀ ਇੱਕ ਸੌ ਪੰਜਾਹ ਮਿਲੀਅਨ ਡਾਲਰ ਚਾਹੀਦਾ ਹੋਏਗਾ। ਸੋ ਇਹ ਵਾਲੀ ਮਨੀ ਜਿਹੜੀ ਆਲਰੇਡੀ ਸੇਵਿੰਗ ਅਕਾਊਂਟ ਦੇ ਵਿੱਚ ਪਈ ਆ, ਉਸ ਤੋਂ ਨਾਲ ਦੋ ਸੌ ਪੰਜਾਹ ਮਿਲੀਅਨ ਡਾਲਰ ਜਿਹੜਾ ਰਿਜੈਕਟ ਕੀਤਾ ਪ੍ਰੋਵਿੰਸ ਵੱਲੋਂ, ਅਗਲੇ ਦਸ ਸਾਲਾਂ ਦੇ ਵਿੱਚ ਦੇਣਾ ਸੀ, ਇੱਕ ਸੌ ਪੰਜਾਹ ਪੰਜ ਸਾਲ ਦੇ ਵਿੱਚ ਆਉਣਾ ਸੀ। ਤੀਹ ਮਿਲੀਅਨ ਡਾਲਰ ਪਰ ਈਅਰ ਦੇ ਨਾਲ ਟੈਕਸਸ ਛੇ ਪਰਸੈਂਟ ਤੋਂ ਜ਼ੀਰੋ ਪਰਸੈਂਟ ਤੇ ਲਿਆ ਕੇ ਲਿਆ ਸਕਦੇ ਸੀ। ਇਹ ਡਾਕੂਮੈਂਟਸ ਪ੍ਰੂਵ ਕਰਦੇ ਨੇ ਇਹ ਗੱਲ, ਰਾਈਟ? ਅਸੀਂ ਪਰ ਉਹਨਾਂ ਨੇ ਚੂਜ਼ ਕੀਤਾ ਕਿ ਨਹੀਂ ਕਰਨਾ ਉਹਨਾਂ ਨੇ। ਸੋ ਬਹੁਤ ਹੋਰ ਇਦਾਂ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਇਸ ਟਾਈਮ ਕੋਈ ਵੀ ਇਨਕਰੀਜ਼, ਤੁਹਾਨੂੰ ਪਤਾ ਕਿ ਇੰਟਰਸਟ ਰੇਟ ਬਹੁਤ ਜ਼ਿਆਦਾ ਹਾਈ ਹੋਏ ਨੇ, ਲੋਕੀ ਆਲਰੇਡੀ ਸਫਰ ਕਰ ਰਹੇ ਨੇ, ਜੌਬਾਂ ਬਹੁਤ ਇਸ ਟਾਈਮ ਨੁਕਸਾਨ ਹੋ ਰਿਹਾ, ਜਿਹੜੇ ਛੋਟੇ ਬਿਜ਼ਨੈਸਸ ਨੇ ਉਹ ਬਹੁਤ ਸਲੋ ਨੇ ਇਸ ਟਾਈਮ, ਚਾਹੇ ਉਹ ਚਾਹੇ ਰੀਟੇਲ ਬਿਜ਼ਨੈਸਸ ਨੇ, ਚਾਹੇ ਜਿੱਦਾਂ ਆਪਣੇ ਲੋਕ ਜ਼ਿਆਦਾ ਕੰਸਟਰਕਸ਼ਨ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਇੰਟਰਸਟ ਰੇਟ ਹਾਈ ਹੋਣ ਕਰਕੇ ਉਹਨਾਂ ਦੇ ਕੰਮ ਵੀ ਸਲੋ ਨੇ। ਸੋ ਇਦਾਂ ਦੇ ਟਾਈਮ ਤੇ ਜਿਹੜੇ ਇਦਾਂ ਦੇ ਅਨਨੈਸੈਸਰੀ ਟੈਕਸ, ਪਿਛਲੇ ਸਾਲ ਬਾਰਾਂ ਪਰਸੈਂਟ ਲੋਕਾਂ ਨੂੰ ਡਰਾਉਣ ਵਾਸਤੇ ਲਾਇਆ ਗਿਆ, ਇਸ ਸਾਲ ਵੀ ਜਿਹੜੇ ਵਾਧੇ ਆ, ਇਹਨਾਂ ਦੀ ਕੋਈ ਜ਼ਰੂਰਤ ਨਹੀਂ ਸੀਗੀ। ਸਿਟੀ ਦੇ ਵਿੱਚ ਪ੍ਰੋਜੈਕਟਸ ਚੱਲ ਸਕਦੇ ਸੀ ਵਿਦਆਊਟ ਕਿਸੇ ਇਨਕਰੀਜ਼ ਦੇ।
ਤੇ ਜਦੋਂ ਨਿਊਟਨ ਇਲਾਕੇ ਦੀ ਗੱਲਬਾਤ ਕਰਦੇ ਹਾਂ ਆਪਾਂ ਸਰੀ ਦੇ ਵਿੱਚ, ਤਾਂ ਨਿਊਟਨ ਰੈਕ ਸੈਂਟਰ ਦਾ ਪਿਛਲੇ ਲੰਮੇ ਸਮੇਂ ਤੋਂ ਰੌਲਾ ਗੋਲਾ ਹੈਗਾ, ਤਾਂ ਉਹਦਾ ਕੀ ਬਣਿਆ ਜੀ ਇਸ ਬਜਟ 'ਚ?
ਜੀ, ਤੁਸੀਂ ਮੇਰੇ ਕੋਲ ਉਹ ਉਹ ਵੀ ਡਾਕੂਮੈਂਟ ਮੈਂ ਨਾਲ ਹੀ ਲੈ ਕੇ ਆਇਆ ਕਿ ਉਹਨਾਂ ਨੇ ਕਹਿ ਦਿੱਤਾ ਕਿ ਜਿਹੜਾ ਰੈਕ ਸੈਂਟਰ ਆ, ਪਹਿਲੀ ਗੱਲ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਵੀ ਫੰਡਿੰਗ ਨਹੀਂ ਹੈਗੀ। ਮੈਂ ਤੁਹਾਨੂੰ ਰਿਮਾਈਂਡ ਕਰਾਉਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਹਦੇ ਵਾਸਤੇ ਲੈਂਡ ਪਹਿਲਾਂ ਬਾਈ ਕੀਤੀ ਗਈ ਸੱਤ ਏਕੜ, ਪ੍ਰਾਈਮ ਪੀਸ ਆਫ ਪ੍ਰਾਪਰਟੀ। ਉਸ ਤੋਂ ਵਧੀਆ ਪ੍ਰਾਪਰਟੀ ਇੱਕ state of the art rec centre ਬਣਾਉਣ ਵਾਸਤੇ ਨਹੀਂ ਮਿਲ ਸਕਦੀ ਸੀ ਨਿਊਟਨ ਦੇ ਵਿੱਚ। ਸੈਵਨਟੀਥ ਐਂਡ ਕਿੰਗ ਜਾਰਜ ਤੇ ਜਿੱਥੇ ਪਹਿਲਾਂ ਰੋਨਾ ਹੁੰਦਾ ਸੀਗਾ, ਉਹ ਪ੍ਰਾਪਰਟੀ ਬਾਈ ਕੀਤੀ। ਬਹੁਤ ਸਟਰਗਲਸ ਦੇ ਥਰੂ ਜਾ ਕੇ ਸਿਟੀ ਨੂੰ ਉਹ ਪ੍ਰਾਪਰਟੀ ਮਿਲੀ। ਓਨਰਸ ਦੇ ਨਾਲ ਜਿਹੜੇ ਉਹ ਓਨ ਕਰਦੇ ਸੀ, ਉਹਨਾਂ ਦੇ ਨਾਲ ਬਹੁਤ ਹੈਵੀ ਨੈਗੋਸ਼ੀਏਸ਼ਨਸ ਤੋਂ ਬਾਅਦ ਆ ਉਹ ਪ੍ਰਾਪਰਟੀ ਐਕਵਾਇਰ ਕੀਤੀ ਗਈ। So prime piece of property, ਉਹਦੇ ਤੇ ਫੁੱਲੀ ਫੰਡਡ ਸੀ ਉਹ। ਇਲੈਕਸ਼ਨ ਪਹਿਲਾਂ, ਇਲੈਕਸ਼ਨ ਤੇ ਆਉਣ ਤੋਂ ਬਾਅਦ ਆ, ਜਦੋਂ ਮੇਅਰ ਲੌਕ ਆਏ ਨੇ, ਉਹਨਾਂ ਦੇ ਆਉਣ ਤੋਂ ਪਹਿਲਾਂ ਇਹ ਸਾਰਾ ਪ੍ਰੋਜੈਕਟ ਫੁੱਲੀ ਫੰਡਡ ਸੀਗਾ। ਇੰਟਰਨਲ ਬੋਰੋਇੰਗ ਦੇ ਨਾਲ ਇਹ ਪ੍ਰੋਜੈਕਟ ਜਿਹੜਾ ਕੰਪਲੀਟ ਹੋਣਾ ਸੀਗਾ, ਪਰ ਅਠਾਰਾਂ ਮਹੀਨੇ ਹੋ ਗਏ ਇਲੈਕਸ਼ਨ ਨੂੰ, ਕੁਝ ਵੀ ਕੰਮ ਨਹੀਂ ਹੋਇਆ। ਤੁਸੀਂ ਦੇਖਦੇ ਹੋ ਪ੍ਰੋਜੈਕਟ ਬਿਲਕੁਲ ਰੈਡੀ ਆ, ਜਿਹੜੀਆਂ ਬਿਲਡਿੰਗ ਸੀ ਡਿਮੋਲਿਸ਼ ਹੋ ਗਈਆਂ, ਆਫ ਸਾਈਡ ਕੰਮ ਜਿਹੜੇ ਹੋ ਗਏ ਸੀ, ਸਟਰੀਟ ਬਣ ਗਈ ਉੱਥੇ, ਲਾਈਟਾਂ ਲੱਗ ਗਈਆਂ ਸੀ, ਸਾਈਡ ਵਾਕ ਬਣ ਗਿਆ ਸੀ, ਸਰਵਿਸਿੰਗ ਹੋ ਗਈ ਸੀ, ਉਹ ਸਾਰੇ ਕੰਮ ਹੋ ਗਏ। ਪਰ ਉਸ ਤੋਂ ਬਾਅਦ ਅਠਾਰਾਂ ਮਹੀਨੇ ਹੋ ਗਏ, ਕੋਈ ਕੰਮ ਨਹੀਂ। ਇਸ ਬਜਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਵੀ ਪੈਸਾ ਉਸ ਪ੍ਰੋਜੈਕਟ ਵਾਸਤੇ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਨਾਲ ਦੀ ਨਾਲ ਜਿਹੜੀ ਉਹਦੀ ਲੋਕੇਸ਼ਨ ਉਹ west side of King George ਹੈਗਾ, ਕਿੰਗ ਜਾਰਜ ਦੇ ਵੈਸਟ ਸਾਈਡ ਤੇ ਜਿੱਥੇ ਰੋਨਾ ਸੀ, ਸੈਵਨਟੀਥ ਐਂਡ ਕਿੰਗ ਜਾਰਜ ਤੇ ਸਾਈਨ ਵੀ ਲੱਗੇ ਹੋਏ ਨੇ ਉੱਤੇ। ਪਰ ਹੁਣ ਇਹ ਜਿਹੜਾ ਬਜਟ ਆ, ਇਹ ਕਹਿ ਰਿਹਾ ਕਿ east side of King George। ਉਹ ਸਾਈਡ ਕਿੱਥੇ ਆ, ਸਾਨੂੰ ਵੀ ਨਹੀਂ ਪਤਾ। ਉਹਦਾ ਐਡਰੈਸ ਕੀ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਉਹਦੀ ਫੰਡਿੰਗ ਦੋ ਹਜ਼ਾਰ ਚੌਵੀ ਦੇ ਵਿੱਚ ਨਹੀਂ ਹੈਗੀ। ਸੋ ਕੀ ਉਹ ਨਿਊਟਨ ਰੈਕ ਸੈਂਟਰ ਬਣੇਗਾ, ਸਾਨੂੰ ਪਤਾ ਨਹੀਂ ਹੈ।
ਤੇ ਹੁਣ ਜਿਹੜਾ ਟੈਕਸ ਵਾਧਾ ਵੀ ਹੋਇਆਗਾ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਐਨਰਜੀ ਸਿਟੀ ਦੀ ਪੁਲਿਸਿੰਗ ਤੇ ਲੱਗ ਰਹੀ ਹੈ ਪਿਛਲੇ ਸਮੇਂ ਤੋਂ, ਤਾਂ ਇਹ ਟੈਕਸ ਵਾਧਾ ਹੁਣ ਡਿਵੈਲਪਮੈਂਟ ਦੇ ਲਈ ਖਰਚਿਆ ਜਾਊਗਾ ਜਾਂ ਫਿਰ ਇਹ ਪੁਲਿਸ ਦੀ ਘੁੰਮਣ ਘੇਰੀਆਂ 'ਚ ਹੀ ਘੁੰਮ ਕੇ ਰਹਿ ਜਾਣਾ?
ਇਹ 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 ਬਜਟ ਦੇ ਦੋ ਨਾਂ ਰੱਖ ਸਕਦੇ ਆ, ਇੱਕ ਤੇ ਆਰਸੀਐਮਪੀ ਬਜਟ ਜਾਂ ਇਹਨੂੰ ਐਂਟੀ ਡਗ ਮੈਕਲਮ ਬਜਟ ਕਹਿ ਸਕਦੇ ਆ, ਕਿ ਜੋ ਜੋ ਡਗ ਮੈਕਲਮ ਨੇ ਕੀਤਾ ਉਹਨੂੰ ਰੋਕਣਾ ਕਿੱਦਾਂ ਆ, ਜਾਂ ਉਹਨੂੰ ਉਹ ਜਿਹੜੇ ਪ੍ਰੋਜੈਕਟਸ ਚੱਲਦੇ ਆ ਉਹ ਉਹ ਕੈਂਸਲ ਕਿੱਦਾਂ ਕਰਨੇ ਆ, ਜਾਂ ਆਰਸੀਐਮਪੀ ਨੂੰ ਕੰਟੀਨਿਊ ਕਿੱਦਾਂ ਕਰਨਾ। ਇਸ ਦੋ ਚੀਜ਼ਾਂ ਤੋਂ ਬਗੈਰ, ਐਂਟੀ ਡਗ ਮੈਕਲਮ ਤੇ ਆਰਸੀਐਮਪੀ ਨੂੰ ਰੱਖਣ ਵਾਸਤੇ, ਇਸ ਦੋ ਚੀਜ਼ਾਂ ਤੋਂ ਬਗੈਰ ਇਸ ਬਜਟ ਦੇ ਵਿੱਚ ਹੋਰ ਕੁਝ ਵੀ ਨਹੀਂ ਹੈਗਾ।
ਨਾਗਰਾ ਸਾਹਿਬ, ਕ੍ਰਾਈਮ ਪ੍ਰੀਵੈਂਸ਼ਨ ਦੀ ਜਦੋਂ ਗੱਲਬਾਤ ਆਉਂਦੀ, ਉਹਦੀ ਫੰਡਿੰਗ ਬਹੁਤ ਜ਼ਰੂਰੀ ਆ, ਤਾਂ ਇਸ ਬਜਟ 'ਚ ਉਹਦੇ ਲਈ ਕੋਈ ਫੰਡਿੰਗ ਹੈ?
ਜੀ, ਸਟਾਫ ਵੱਲੋਂ ਪ੍ਰੈਜ਼ੈਂਟ ਕੀਤੀ ਗਈ ਸੀ funding crime prevention, Surrey Crime Prevention Society ਲਈ ਚਾਰ ਲੱਖ ਡਾਲਰ। ਜਿਹੜੇ ਕ੍ਰਾਈਮ ਸਟਾਪਰਸ ਆ, ਬਹੁਤ ਚੰਗਾ ਕੰਮ ਕਰਦੇ ਨੇ ਸਰੀ ਦੇ ਵਿੱਚ, ਉਹਨਾਂ ਵਾਸਤੇ ਪਚਵੰਜਾ ਹਜ਼ਾਰ ਡਾਲਰ। ਉਹ ਸਾਰੇ ਮੇਅਰ ਲੌਕ ਉਹਨਾਂ ਦੀ ਟੀਮ ਵੱਲੋਂ ਉਹ ਫੰਡਿੰਗ ਰੋਕ ਦਿੱਤੀ ਗਈ। ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤੀ ਕਿਉਂ ਰੋਕੀ ਆ, ਪਰ ਉਹ ਕਹਿੰਦੇ ਕਿ ਅਸੀਂ ਇਹ ਫੰਡਿੰਗ ਰੋਕ ਰਹੇ ਆ। ਇੱਕ ਹੋਰ ਸੁਸਾਇਟੀ ਆ, ਉਹ ਵੀ ਕ੍ਰਾਈਮ ਪ੍ਰੀਵੈਂਸ਼ਨ ਦੇ ਵਿੱਚ ਹੀ ਕੰਮ ਕਰਦੀ ਆ, ਉਹਨਾਂ ਦੀ ਫੰਡਿੰਗ ਰੋਕ ਦਿੱਤੀ ਗਈ। ਸੋ ਤਿੰਨ ਸੁਸਾਇਟੀਆਂ ਦੀ, ਜਿਹੜੀਆਂ ਦੋ ਮੇਜਰ ਵੱਡੀਆਂ ਸੁਸਾਇਟੀਆਂ ਨੇ, ਸਪੈਸ਼ਲੀ ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਜਿਹੜੀ ਸਰੀ ਦੇ ਵਿੱਚ, ਜਿਨ੍ਹਾਂ ਦੇ ਕੋਲ ਪੰਜ ਸੌ ਯੂਥ ਵੋਲੰਟੀਅਰਸ ਨੇ, ਜਿਹੜੇ ਟੀਨੇਜਰ ਬੱਚੇ ਨੇ, ਜਦੋਂ ਹਾਈ ਸਕੂਲ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਸਰਟਨ ਆਵਰਸ ਚਾਹੀਦੇ ਹੁੰਦੇ ਵੋਲੰਟੀਅਰ ਵਾਸਤੇ, ਕੰਮ ਕਰਨ ਵਾਸਤੇ, ਆਪਣੀਆਂ ਜਿਹੜੀਆਂ ਗ੍ਰੇਡਸ ਆ ਪੂਰੀਆਂ ਕਰਨ ਲਈ, ਪਾਸ ਹੋਣ ਲਈ। ਸੋ ਉਹ ਜਿਹੜੇ ਬੱਚੇ ਉਹ ਡਿਪੈਂਡ ਕਰਦੇ ਸੀ ਉਹ ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਤੇ, ਨਾਲ ਦੀ ਨਾਲ ਆਪਣੇ ਵੋਲੰਟੀਅਰ ਆਵਰ ਕੰਪਲੀਟ ਕਰਦੇ ਸੀ, ਪਲੱਸ ਉਹਨਾਂ ਨੂੰ ਇੱਕ ਚੰਗੀ ਗਾਈਡੈਂਸ ਮਿਲਦੀ ਸੀ, ਉਹਨਾਂ ਦੀ ਸਕਿੱਲ ਡਿਵੈਲਪ ਹੁੰਦੀ ਸੀਗੀ। ਉਹ ਬੱਚੇ ਅੱਜ ਦੀ ਅੱਜ ਦੇ ਟਾਈਮ ਦੇ ਵਿੱਚ, ਜਿਨ੍ਹਾਂ ਨੇ ਅੱਜ ਤੋਂ ਪੰਜ ਸਾਲ, ਦਸ ਸਾਲ ਪਹਿਲਾਂ ਕ੍ਰਾਈਮ ਪ੍ਰੀਵੈਂਸ਼ਨ ਦੇ ਨਾਲ ਵੋਲੰਟੀਅਰ ਕੀਤਾ ਸੀ, ਅੱਜ ਉਹ ਇੱਥੇ ਪੁਲਿਸ ਆਫੀਸਰਸ ਨੇ, ਬਾਇਲੋ ਆਫੀਸਰਸ ਨੇ, ਹੋਰ ਚੰਗੀਆਂ ਪੋਜੀਸ਼ਨਸ ਤੇ ਨੇ। ਉੱਦਾਂ ਦੀ ਸੁਸਾਇਟੀ ਦੇ ਬਿਨਾਂ ਕੁਝ ਦੱਸਿਆ, ਕੋਈ ਪਹਿਲੇ ਡਿਸਕਸ਼ਨ ਨਹੀਂ, ਕੋਈ ਇੰਡੀਕੇਸ਼ਨ ਨਹੀਂ, all of a sudden last minute ਤੇ ਆ ਕੇ ਉਹ ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਦੀ ਫੰਡਿੰਗ ਬਿਲਕੁਲ ਰੋਕ ਦੇਣੀ, ਕੋਈ ਵਜ੍ਹਾ ਨਹੀਂ। ਮੈਂ ਇਹ ਸੋਚ ਸਕਦਾ ਕਿ ਪੋਲੀਟੀਕਲੀ ਇਹਨਾਂ ਦੇ ਡਿਫਰੈਂਸ ਹੋਏ ਹੋਣਗੇ ਉਹਨਾਂ ਦੇ ਮੈਂਬਰਸ ਦੇ ਨਾਲ, ਅਦਰ ਦੈਨ that ਹੋਰ ਤੇ ਕੋਈ ਰੀਜ਼ਨ ਹੀ ਨਹੀਂ ਹੈ। ਕੋਈ ਰੀਜ਼ਨ ਹੁੰਦਾ ਤੇ ਦੱਸਦੇ ਤੇ ਸਹੀ। ਉਹਨਾਂ ਦਾ ਫੋਰਟੀਐਥ ਗਾਲਾ ਆ ਰਿਹਾ ਅਗਲੇ ਅਗਲੇ ਮਹੀਨੇ, ਚਾਰ ਲੱਖ ਡਾਲਰ ਜਿਹੜਾ ਉਹਨਾਂ ਦੀ ਫੰਡਿੰਗ ਹੈ ਉਹ ਰੋਕ ਦੇਣੀ। ਪੰਜ ਸੌ ਬੱਚਾ ਜਿਹੜਾ, mayor lock always public safety ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਪਬਲਿਕ ਸੇਫਟੀ ਲਈ ਮੈਂ ਆਲਵੇਸ ਵਰੀਡ ਆ, ਮੇਰੀ ਪ੍ਰਾਇੋਰਟੀ ਰਹਿੰਦੀ ਆ, ਉਹਨਾਂ ਦੀ ਟੀਮ ਦਾ ਵੀ ਇਹ ਆਲਵੇਸ ਕਹਿਣਾ ਹੁੰਦਾ। ਪਰ ਜੇ ਪਬਲਿਕ ਸੇਫਟੀ ਲਈ ਉਹ ਰੀਅਲੀ ਵਰੀਡ ਨੇ ਤੇ ਇਦਾਂ ਦੀਆਂ ਸੁਸਾਇਟੀਜ਼ ਨੂੰ ਤੇ ਹੋਰ ਜ਼ਿਆਦਾ ਫੰਡ ਕਰਨਾ ਚਾਹੀਦਾ ਉਹਨਾਂ ਨੂੰ। ਪਰ ਉਹਨਾਂ ਦੇ ਐਕਸ਼ਨ ਜਿਹੜੇ ਨੇ ਉਹ ਟੋਟਲੀ ਡਿਫਰੈਂਟ ਨੇ ਜੋ ਕਹਿ ਰਹੇ ਨੇ। ਉਹ ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਵਰਗੀਆਂ ਜਿਹਨਾਂ ਦੀ ਫੰਡਿੰਗ ਰੋਕ ਦੇਣੀ ਬਹੁਤ ਜ਼ਿਆਦਾ ਗਲਤ ਡਿਸੀਜਨ ਜਿਹੜਾ ਲਿਆ ਜਾ ਰਿਹਾ ਇਸ ਕਾਉਂਸਲ ਵੱਲੋਂ। ਇਸ ਸਿਟੀ ਨੂੰ ਬਹੁਤ ਹੀ ਗਲਤ ਜਿਹੜਾ ਰਾਹ ਤੇ ਪਾ ਰਹੇ ਨੇ ਤੇ ਬਹੁਤ ਪਿੱਛੇ ਨੂੰ ਲੈ ਕੇ ਜਾ ਰਹੇ ਨੇ। ਇੱਥੇ ਸਾਡੇ ਆਲਰੇਡੀ ਬੱਚਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਪ੍ਰੋਪਰ ਗਾਈਡੈਂਸ ਨਹੀਂ ਹੈਗੀ।
ਉੱਥੇ ਬੱਚੇ ਬੱਚੇ ਭਟਕ ਰਹੇ ਨੇ, ਉਹ ਡਰੱਗਸ ਦੇ ਵਿੱਚ, ਗੈਂਗਸ ਦੇ ਵਿੱਚ ਜਾ ਰਹੇ ਨੇ। ਜੇ ਕੋਈ ਸੁਸਾਇਟੀ ਕੋਈ ਚੰਗਾ ਕੰਮ ਕਰ ਰਹੀ ਆ, ਉਹਦੀਆਂ ਫੰਡਿੰਗਸ ਕੱਟ ਕੀਤੀਆਂ ਜਾ ਰਹੀਆਂ। ਸੋ ਨਹੀਂ ਮੈਨੂੰ ਸਮਝ ਆਇਆ ਕੱਲ ਕਿ ਕਿਉਂ ਇਦਾਂ ਹੋਇਆ।
ਇਹ ਸੁਸਾਇਟੀ ਵਰਕ ਕਿਵੇਂ ਕਰਦੀ ਹੈ ਤੇ ਫੰਡਿੰਗ ਰੋਕਣ ਦਾ ਨੁਕਸਾਨ ਕੀ ਹੋਣਾ ਜੀ?
ਵੈਲ, ਫੰਡਿੰਗ ਰੋਕਣ ਦਾ ਨੁਕਸਾਨ ਇਹ ਹੋ ਗਿਆ ਕਿ ਸੁਸਾਇਟੀ ਆਪਰੇਟ ਨਹੀਂ ਕਰ ਸਕੇਗੀ। ਸੁਸਾਇਟੀ ਆਪਰੇਟ ਇਦਾਂ ਕਰਦੀ ਹੈ ਕਿ ਇਹਦੇ ਜਿਹੜੇ ਮੈਂਬਰਸ ਨੇ, ਆਪਣੇ ਜਿਹੜੇ ਬੱਚੇ ਆ, ਉਹਨਾਂ ਨੂੰ ਵਾਲੰਟੀਅਰਸ ਸਾਈਨ ਅਪ ਕਰਦੇ ਨੇ। ਸੋ ਇਹ ਜਾ ਕੇ ਤੁਹਾਡੀਆਂ ਪਾਰਕਿੰਗ ਲੋਟਸ ਦੇ ਵਿੱਚ ਜੇ ਕੋਈ ਤੁਹਾਡੀ ਤੁਹਾਨੂੰ ਐਜੂਕੇਟ ਕਰਦੇ ਨੇ ਕਿ ਕਾਰਾਂ ਦੇ ਵਿੱਚ ਸਮਾਨ ਨਾ ਰੱਖੋ, ਰੋਡਸ ਤੇ ਸਪੀਡ ਚੈੱਕ ਕਰਦੇ ਨੇ, ਜਿਹੜੀਆਂ ਪ੍ਰਾਪਰਟੀਆਂ ਨੇ, ਜਿਹੜੇ ਨੇਬਰਹੁੱਡਸ ਜਿੱਥੇ ਥੋੜਾ ਜਿਹਾ ਡਰੱਗਸ ਜਾਂ ਕ੍ਰਾਈਮ ਜ਼ਿਆਦਾ, ਉਸ ਨੇਬਰਹੁੱਡਸ ਦੇ ਵਿੱਚ ਰਾਊਂਡ ਲਾਉਂਦੇ ਨੇ। ਸੋ ਇਦਾਂ ਦੇ ਪੈਟਰੋਲਿੰਗ ਦੇ ਕੰਮ ਇਹ ਜਿਹੜੀ ਸੁਸਾਇਟੀ ਆ ਕਰਦੀ ਆ। ਸੋ ਕ੍ਰਾਈਮ ਪ੍ਰੀਵੈਂਸ਼ਨ ਇਹਦਾ ਨਾਂ ਇਸ ਕਰਕੇ ਕਿ ਜਿੱਥੇ ਵੀ ਲੱਗਦਾ ਕਿ ਛੋਟੇ ਪ੍ਰਾਪਰਟੀ ਦੇ ਕ੍ਰਾਈਮ, ਆਟੋ ਦੇ ਕ੍ਰਾਈਮ, ਓਵਰ ਸਪੀਡਿੰਗ ਜਾਂ ਇਦਾਂ ਦੀਆਂ ਚੀਜ਼ਾਂ ਹੈਗੀਆਂ, ਉੱਥੇ ਕ੍ਰਾਈਮ ਪ੍ਰੀਵੈਂਟ ਕਰਨ ਦਾ ਕੰਮ ਕਰਦੇ ਨੇ। ਸੋ ਉਹਨਾਂ ਨੂੰ ਨਾ ਫੰਡ ਦੇ ਕੇ, ਮਤਲਬ ਕਿ ਸਾਡਾ ਫੋਕਸ ਹੈ ਹੀ ਨਹੀਂ ਹੈ ਕ੍ਰਾਈਮ ਨੂੰ ਪ੍ਰੀਵੈਂਟ ਕਰਨਾ। ਫੋਕਸ ਤੇ ਬਸ ਇੱਕ ਹੀ ਰਹਿ ਗਿਆ, ਆਰਸੀਐਮਪੀ ਜਾਂ ਡਗ ਮਕੈਲਮ ਨੇ ਜੋ ਸ਼ੁਰੂ ਕੀਤਾ ਉਹਨੂੰ ਬੰਦ ਕਰਨਾ। That's it.
ਜੀ ਨਾਗਰਾ ਸਾਹਿਬ, ਬਹੁਤ ਬਹੁਤ ਧੰਨਵਾਦ।
Thank you so much.
ਸੋ ਵਾਕਈ ਸਿਟੀ ਆਫ ਸਰੀ ਦੇ ਵੱਲੋਂ ਕੁੱਲ ਮਿਲਾ ਕੇ ਸੱਤ ਪਰਸੈਂਟ ਟੈਕਸ ਵਾਧੇ ਦੀ ਗੱਲਬਾਤ ਕੀਤੀ ਜਾ ਰਹੀ ਹੈ, ਪਰ Counselor ਨਾਗਰਾ ਕਹਿੰਦੇ ਨੇ ਕਿ ਵਾਧਾ ਇਸ ਤੋਂ ਜ਼ਿਆਦਾ ਹੋਇਆ ਟੈਕਸ ਦੇ ਵਿੱਚ, ਤੇ ਨਾਲੋਂ ਨਾਲ ਉਹਨਾਂ ਨੇ ਇਸ ਬਜਟ ਨੂੰ ਨਿਰਾਸ਼ਾਵਾਦੀ ਵੀ ਦੱਸਿਆ ਕਿ ਇਹ ਪੈਸਾ ਡਿਵੈਲਪਮੈਂਟ ਤੇ ਲੱਗਦਾ ਨਜ਼ਰ ਨਹੀਂ ਆ ਰਿਹਾ, ਤੇ ਜੋ ਸਰੀ ਪੁਲਿਸ ਤੇ ਆਰਸੀਐਮਪੀ ਦਾ ਚੱਕਰ ਹੈ, ਉਧਰ ਹੀ ਸਿਟੀ ਫਿਲਹਾਲ ਮੇਅਰ ਬ੍ਰੈਂਡਾ ਲੌਕ ਉਲਝੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, Channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।